ਸਾਡੇ ਦੇਸ਼ ਨੂੰ ਆਜ਼ਾਦ ਹੋਏ ਸੱਤ ਦਹਾਕਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਅੱਜ ਵੀ ਕੁਝ ਅਜਿਹੀਆਂ ਥਾਵਾਂ ਨੇ ਜਿੱਥੇ ਲੋਕ ਮੁੱਢਲੀਆਂ ਸਹੂਲਤਾਂ ਦੇ ਲਈ ਵੀ ਤਰਸ ਰਹੇ ਨੇ, ਜਿਸ ਦੇ ਦਾਅਵੇ ਸਿਆਸੀ ਆਗੂ ਅਕਸਰ ਆਪਣੀਆਂ ਸਿਆਸੀ ਸਭਾਵਾਂ ਦੇ ਵਿੱਚ ਕਰਦੇ ਅ, ਨਜ਼ਰ ਆਉਂਦੇ ਨੇ। ਤੇ ਅਜਿਹਾ ਹੀ ਕੁਝ ਵੇਖਣ ਨੂੰ ਮਿਲ ਰਿਹਾ ਹੈ ਜ਼ਿਲ੍ਹਾ ਪਠਾਨਕੋਟ, ਵਿਧਾਨ ਸਭਾ ਹਲਕਾ ਸੁਜਾਨਪੁਰ ਵਿਖੇ, ਜਿੱਥੇ ਸੜਕਾਂ ਮੁਰੰਮਤ ਦੇ ਇੰਤਜ਼ਾਰ ਦੇ ਵਿੱਚ ਦਿਸ ਰਹੀਆਂ ਨੇ। ਆਲਮ ਇਹ ਹੈ ਕਿ ਜਿਹੜੀ ਸੜਕ ਦੇ ਸਵਾਰੀਆਂ ਵਾਲੇ ਵਾਹਨਾਂ ਦੇ ਨਾਲ ਗੁਲਜ਼ਾਰ ਸੀ, ਅੱਜ ਉਹ ਟੁੱਟੀ ਹੋਣ ਦੀ ਵਜ੍ਹਾ ਨਾਲ ਕੋਈ ਸਵਾਰੀ ਵਾਲਾ ਵਾਹਨ ਇਸ ਸੜਕ ਤੇ ਨਹੀਂ ਚੱਲਦਾ, ਜਿਸ ਦੀ ਵਜ੍ਹਾ ਦੇ ਨਾਲ ਲੋਕਾਂ ਨੂੰ ਆਪਣੀਆਂ ਨਿੱਜੀ ਵਾਹਨਾਂ ਰਾਹੀਂ ਸਫ਼ਰ ਕਰਨਾ ਪੈਂਦਾ ਹੈ ਅਤੇ ਕਈ ਵਾਰ ਇਸ ਸੜਕ ਤੇ ਹਾਦਸੇ ਵੀ ਹੋ ਚੁੱਕੇ ਨੇ, ਜਿਸ ਦੀ ਵਜ੍ਹਾ ਦੇ ਨਾਲ ਲੋਕ ਵੀ ਕਾਫੀ ਅ, ਗੰਭੀਰ ਜ਼ਖਮੀ ਹੋ ਚੁੱਕੇ ਨੇ।
ਹਾਲਾਤ ਮਾੜੇ ਮਾੜੇ ਜੀ।
ਬਹੁਤ ਮਾੜੇ ਆ।
ਹਾਲਾਤ ਮਾੜੇ, ਹਾਲਾਤ ਮਾੜਾ ਹੀ ਹੈ। ਇੱਕ ਦਿਨ ਇੱਥੇ ਡਿੱਗ ਪਏ ਸੀ, ਇੱਥੇ ਗੱਡੀ ਖੜੋਤੀ ਦੀ ਹੈ, ਮੋਟਰਸਾਈਕਲ, ਇਸੇ ਮੋਟਰਸਾਈਕਲ ਤੇ।
ਤੇ ਪਹਿਲੇ ਇੱਥੇ ਟੈਂਪੂ ਵਗੈਰਾ?
ਹਾਂ, ਪਹਿਲੇ ਚੱਲਦੇ ਰਹੇ ਜਗਿਆਲ ਦੇ ਟੈਂਪੂ।
ਤੇ ਅੱਜ ਕੱਲ੍ਹ ਬੰਦ ਹੋ ਗਏ?
ਅੱਜ ਕੱਲ੍ਹ ਬੰਦ, ਅੱਜ ਕੱਲ੍ਹ ਬੰਦ ਫਿਰ ਇਹਦੇ ਕਾਰਨ ਹੀ, ਰੋਡ ਕਾਰਨ।
ਕਿੰਨੀ ਦੇਰ ਦੀ ਰੋਡ?
ਇਹ ਰੋਡ ਚਰਾਕਾ ਦਿੱਤਾ ਹੀ ਮੇਰੇ ਖਿਆਲ ਕੋਈ ਕਾਫੀ ਦੇਰ ਹੋ ਗਈ, ਸੱਤ ਅੱਠ ਸਾਲ ਦਸ ਲੱਗੇ ਹੀ ਹੋਣੇ ਆ, ਪੰਜ ਦਸ ਸਾਲ ਹੋ ਗਏ।
ਹੁਣ ਫਿਰ ਚੁਣਾਵ ਆ ਗਏ ਆ, ਹੁਣ ਕੀ ਦੇਖਦੇ ਹੋ ਕਿ ਕਿੱਦਾਂ ਸੜਕ ਦਾ ਹੱਲ ਹੋਏਗਾ ਜਾਂ ਏਦਾਂ ਹੀ?
ਦੇਖੋ ਜੀ, ਹੋਣਾ ਤਾਂ ਚਾਹੀਦਾ ਵੈਸੇ।
ਰੋਡ ਬਾਰੇ ਕੀ ਕਹਿਣਾ ਜੀ, ਕਾਫੀ ਦੇਰ ਲੱਗਦੇ, ਲਗਭਗ ਪੱਚੀ ਪੱਚੀ ਸਾਲ ਹੋਏ, ਲਗਭਗ ਵੀਹ ਪੱਚੀ ਸਾਲ ਹੋ ਗਿਆ ਰੋਡ ਬਣਿਆ ਨਹੀਂ। ਸਰਕਾਰਾਂ ਬਥੇਰੀ ਬਣੀਆਂ, ਸਾਰੀਆਂ ਸਰਕਾਰਾਂ ਜਿਹੜੀ ਸਿਰਫ ਵੋਟਾਂ ਲੈਣ ਵਾਸਤੇ ਆਉਂਦੇ ਜੀ, ਕੋਈ ਧਿਆਨ ਨਹੀਂ ਦਿੰਦੇ ਬਸ।
ਲਾਗੇ ਵਿਧਾਇਕ ਦਾ ਘਰ ਕੀ ਲੱਗਦਾ, ਕੀ ਕਹਿਣਾ?
ਲਾਗੇ ਘਰ ਬਥੇਰੇ ਹੈਗੇ ਆ, ਕਹਿਣਾ ਕੀ ਆ ਸਾਰੇ ਸਾਰੇ ਲੋਕਾਂ ਨੂੰ ਸਾਰੇ ਲੋਕਾਂ ਨੂੰ ਪਰੇਸ਼ਾਨੀ ਹੈਗੀ ਆ, ਠਾਹ ਠਾਹ ਦੀ ਆਵਾਜ਼ ਆਉਂਦੀ ਆ ਰਾਤ ਨੂੰ, ਜੀਣਾ ਵੀ ਹਰਾਮ ਹੋ ਜਾਂਦਾ, ਰਾਤ ਦਿਨ ਵੀ ਜੀਣਾ ਹਰਾਮ ਹੈ। ਲੋਕਾਂ ਦਾ ਲੰਘਣਾ ਇੰਨਾ ਔਖਾ ਹੈ ਕਿ ਗੱਡੀਆਂ ਦਾ ਠਾਹ ਠਾਹ ਕਰਕੇ ਤੇ ਲੋਕਾਂ ਦੇ ਨੱਟ ਬੋਲਟ ਹੀ ਕਰ ਜਾਂਦੇ ਜੀ।
ਕਿੰਨੀ ਦੇਰ ਦੀ ਸਮੱਸਿਆ?
ਵੀਹ ਪੱਚੀ ਸਾਲ ਹੋਏ ਜੀ।
ਕੀ ਮੰਗ?
ਮੰਗ ਇਹੋ ਕਰਦੇ ਕਿ ਸੜਕ ਬਣੇ ਬਣਾਈ ਜਾਵੇ ਬਸ, ਸਾਰੇ ਲੋਕਾਂ ਦਾ ਆਸਾਨ ਹੋ ਜਾਏ, ਲੋਕਾਂ ਘਰਾਂ ਵੀ ਬਚਣ ਤੇ ਸਾਡੇ ਲੋਕਾਂ ਦੇ ਸਾਧਨ ਵੀ ਬਚਣ, ਲੋਕਾਂ ਦੇ ਐਕਸੀਡੈਂਟ ਹੋਣ ਤੋਂ ਬਚਣ।
ਇਹ ਸੜਕ ਸਾਰੀ ਟੁੱਟੀ ਹੈ।
ਕਿੰਨੀ ਦੇਰ ਤੋਂ?
ਇਹ ਵਾਹਵਾ ਚਿਰ ਦੀ ਟੁੱਟੀ ਹੈ। ਇਹਦਾ ਲੰਘਣਾ ਤੇ ਬੁਰਾ ਹਾਲ ਹੁੰਦਾ।
ਤੇ ਕਿਹੜੇ ਪਿੰਡਾਂ ਦੇ ਲੋਕਾਂ ਦਾ ਆਉਣਾ ਜਾਣਾ?
ਪਿੰਡ ਦਾ ਆਉਣਾ ਜਾਣਾ ਲੋਕਾਂ ਦਾ ਬੁਰਾ ਹਾਲ ਹੁੰਦਾ, ਲੰਘਦੇ ਇੱਧਰੋਂ ਨੀ ਲੰਘਦੇ, ਫਿਰ ਇੱਧਰੋਂ ਨਹੀਂ ਜਾਂਦੇ।
ਤੇ ਹਾਂ, ਤੇ ਕੀ ਕਹਿਣਾ ਚਾਹੋਗੇ?
ਕਹਿਣਾ ਵੀ ਗਲੀਆਂ ਬਣਾਵੋ ਤੇ ਹੀ ਹੁੰਦੀਆਂ ਹਰ ਇੱਕ ਪਾਸੇ, ਜਿਹੜੇ ਲੋਕ ਇੰਨੇ ਇੰਨੇ ਲੰਘਦੇ ਆਉਂਦੇ ਬੁਰਾ ਹਾਲ ਹੁੰਦਾ, ਬੱਟੇ ਚੁੱਭਦੇ ਪੈਰਾਂ 'ਚ ਲੋਕਾਂ। ਹਾਂਜੀ ਹਾਂਜੀ।
ਜਿਹੜੀ ਪਹਿਲੇ ਇਹ ਟੈਂਪੂ ਦੀ ਸਹੂਲਤ ਹੁੰਦੀ, ਕਿਆ ਟੈਂਪੂ ਚੱਲਦੇ ਅੱਜ ਕੱਲ੍ਹ ਇੱਥੇ?
ਹੁਣ ਨਹੀਂ ਚੱਲਦੇ ਕੋਈ ਵੀ।
ਕਿਉਂ ਭਲਾ?
ਕੀ ਮਤਲਬ, ਹੁਣ ਗਲੀ ਕਾਰਨ ਇਹ ਗਲੀ ਟੁੱਟੀ ਦੀ ਸਾਰੀ ਤੇ ਚੱਲਦੇ ਨਹੀਂ।
ਰਾਹਗੀਰਾਂ ਦਾ ਵੀ ਇਹੀ ਕਹਿਣਾ ਹੈ ਕਿ ਸੜਕ ਤੇ ਕਈ ਵਾਰ ਜਾਨਲੇਵਾ ਹਾਦਸੇ ਹੋ ਚੁੱਕੇ ਨੇ ਤੇ ਕਾਫੀ ਲੋਕ ਅ, ਜ਼ਖਮੀ ਵੀ ਹੋ ਚੁੱਕੇ ਨੇ ਤੇ ਲੋਕਾਂ ਦੀ ਅ, ਸਰਕਾਰ ਨੂੰ ਇਹੀ ਗੁਹਾਰ ਲਾਈ ਜਾ ਰਹੀ ਹੈ ਕਿ ਉਹ ਜਲਦ ਤੋਂ ਜਲਦ ਅ, ਇਸ ਤੇ ਕਾਰਵਾਈ ਕਰਨ ਤਾਂ ਜੋ ਇਸ ਇਲਾਕੇ ਦੇ ਲੋਕ ਵੀ ਸੁੱਖ ਦਾ ਸਾਹ ਲੈ ਸਕਣ।